ਲੇਕਿਨ ਇਸ ਭਾਜਪਾ ਨੇ ਮੇਰਾ ਨਿਰਾਦਰ ਕੀਤਾ। ਮੈਂ ਨੇ ਮੇਰਾ ਨਿਰਾਦਰ ਕੀਤਾ। ਮੈਂ
ਸੋ ਦਰਸ਼ਕੋ, ਤੁਸੀਂ ਦੇਖ ਰਹੇ ਹੋ Total India News. ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਰਵੀ ਜੱਸੀ ਤੇ ਮੇਰੇ ਨਾਲ ਨੇ ਕੈਮਰਾਮੈਨ ਰਾਹੁਲ ਸ਼ਰਮਾ। ਅੱਜ ਅਸੀਂ ਪਹੁੰਚੇ ਹਾਂ ਮੈਡਮ ਆਰਤੀ ਰਾਜਪੂਤ, ਜਿਹੜੇ ਭਾਜਪਾ ਤੋਂ ਰਿਜ਼ਾਈਨ ਦੇ ਕੇ ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਨੇ ਇਹ ਅੱਜ ਜਿਹੜੇ ਨੇ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਦਿਖਾ ਰਹੇ ਹਾਂ ਤੁਹਾਨੂੰ ਜਿਹੜਾ ਤਸਵੀਰਾਂ ਤੇ ਉਹਨਾਂ ਦੇ ਨਾਲ ਜਿਹੜੀ ਆ ਵਿਚਾਰਕ ਸਾਂਝ ਵੀ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਡੇ ਚੈਨਲ ਦੇ ਨਾਲ
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਮ, ਅੱਜ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਹੋ। ਪਿਛਲੇ ਦਿਨ ਵੀ ਤੁਹਾਡੇ ਨਾਲ ਇੰਟਰਵਿਊ ਕੀਤੀ ਸੀਗੀ ਔਰ ਜਿਹਦੇ ਵਿੱਚ ਕਾਫੀ ਤੁਹਾਡਾ ਜਿਹੜਾ ਹੈਗਾ ਰੋਸ ਬੀਜੇਪੀ ਪਾਰਟੀ ਵੱਲੋਂ ਪਾਇਆ ਗਿਆ, ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਕਹਾਂਗੀ ਇਹ ਮੇਰੇ ਲਈ ਸੁਭਾਗੇ ਦੀ ਗੱਲ ਹੈਗੀ ਆ ਜੇ ਕਿ ਮੈਂ ਉਸ ਪਾਰਟੀ ਦੇ ਵਿੱਚ ਸ਼ਾਮਿਲ ਹੋਈ ਹਾਂ ਜਿਹੜੀ ਆਜ਼ਾਦੀ ਤੋਂ ਪਹਿਲੇ ਵੀ, ਮੋਸਟਲੀ ਪਾਰਟੀ ਆਜ਼ਾਦੀ ਤੋਂ ਬਾਅਦ ਬਣੀ ਆ, ਲੇਕਿਨ ਇਹ ਇੱਦਾਂ ਦਾ ਦਲ ਹੈਗਾ ਜਿਹੜਾ 1920 ਤੋਂ ਮਤਲਬ ਆਪਣੇ ਪੰਜਾਬ ਲਈ ਕੰਮ ਕਰ ਰਿਹਾ ਹੈ, ਉਹਨਾਂ ਦੇ ਲੋਕਾਂ ਲਈ ਕੰਮ ਕਰ ਰਿਹਾ, ਉਹਨਾਂ ਦੇ ਹਿੱਤ ਲਈ ਕੰਮ ਕਰ ਰਿਹਾ। ਇੱਕ ਸਮਾਜ ਸੇਵਕ ਦੇ ਰੂਪ 'ਚ ਇਹ ਦਲ ਆਇਆ ਸੀ, ਹੁਣ ਪਾਰਟੀ ਬਣਿਆ। ਅਤੇ ਮੇਰੇ ਲਈ ਬਹੁਤ ਵੱਡੀ ਗੱਲ ਹੈ ਕਿ ਇੰਨੀ ਉਸ ਸੋਚ ਵਾਲੀ ਪਾਰਟੀ ਦੇ ਨਾਲ ਮੈਂ ਜੁੜੀ ਹਾਂ ਜਿਹੜੇ ਜਨਤਾ ਦੇ, ਪੰਜਾਬ ਅਤੇ ਪੰਜਾਬ ਦੇ ਲੋਕਾਂ ਦੇ ਹੱਕ ਦੀ ਲੜਾਈ ਲੜਦੇ ਆ ਰਹੇ ਆ ਅਤੇ ਹੁਣ ਵੀ ਲੜ ਰਹੇ ਆ।
ਐਸਾ ਕੀ ਦੇਖਿਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪਰਿਵਾਰਿਕ ਦੇ ਮੈਂਬਰ ਬਣਨਾ ਚਾਹੇ ਤੁਸੀਂ?
ਮੈਂ ਸਟੈਂਡ ਲੈਂਦੇ ਆ ਉਹ। ਮੈਂ ਪਿੱਛੇ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਇੱਕ ਬਿਆਨ ਸੁਣ ਰਹੀ ਸੀ ਅਤੇ ਉਹਨਾਂ ਨੇ ਇੰਟਰਵਿਊ 'ਚ, ਮੀਡੀਆ 'ਚ, ਗੱਡੀ 'ਚ ਬਹਿੰਦੇ ਬਹਿੰਦੇ ਉਹਨਾਂ ਨੇ ਇਹ ਕਿਹਾ ਸੀ ਕਿ ਜਦੋਂ ਗਠਬੰਧਨ ਦੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਮੇਰੇ ਲਈ ਆਂਕੜੇ ਮੈਟਰ ਨਹੀਂ ਕਰਦੇ ਕਿ ਆਪਾਂ ਕਿੰਨੀ ਸੀਟਾਂ ਲੈ ਕੇ ਆਵਾਂਗੇ, ਕਿੰਨੇ ਕੀ, ਮੇਰੇ ਲਈ ਪੰਜਾਬ ਦੀ ਜਨਤਾ ਦੇ, ਮੈਂ ਕਹਾਂਗੇ, ਹੱਕ ਦੀ ਗੱਲ ਹੋਵੇ, ਚਾਹੇ ਉਹਨਾਂ ਦੇ ਪੰਜਾਬ ਦੀ ਸੁਧਾਰ ਦੀ ਗੱਲ ਹੋਵੇ, ਚਾਹੇ ਡਿਵਲਪਮੈਂਟ ਦੀ ਗੱਲ ਹੋਵੇ, ਉਹ ਕਹਿੰਦੇ ਮੇਰੇ ਲਈ ਪੰਜਾਬ ਦੀ ਜਨਤਾ ਦੇ, ਪੰਜਾਬ ਦੇ ਲੋਕ ਮੈਟਰ ਕਰਦੇ ਆ, ਮੇਰੇ ਲਈ ਆਂਕੜੇ, ਮੇਰੇ ਲਈ ਨੰਬਰ ਨਹੀਂ ਮੈਟਰ ਕਰਦੇ। ਅਤੇ ਮੈਨੂੰ ਨਾ ਮਤਲਬ ਉਹਨਾਂ ਦੀ ਗੱਲ ਚੰਗੀ ਲੱਗੀ ਸੀ, ਬਹੁਤ ਚੰਗੀ ਲੱਗੀ ਸੀ। ਅਤੇ ਜੇ ਉਹ ਸਟੈਂਡ ਲੈਣ ਵਾਲੀ ਪਾਰਟੀ ਹੈਗੀ ਤਾਂ ਮੈਂ ਸਟੈਂਡ ਲੈਣ ਵਾਲੀ ਬੰਦੀ ਹੈਗੀ ਆ। ਉਹ ਪਾਰਟੀ ਹੈਗੀ ਅਤੇ ਮੈਂ ਵਿਅਕਤੀ ਉੱਦਾਂ ਦੀ ਹੈਗੀ ਆ। ਅਤੇ ਮੈਨੂੰ ਲੱਗਦਾ ਇਹ ਬਹੁਤ ਸਹੀ ਜਗ੍ਹਾ ਸੀ ਮੇਰੇ ਲਈ, ਮੈਂ ਤਾਂ ਕਰਕੇ ਇਸ ਪਾਰਟੀ 'ਚ ਆਈ।
ਸੁਣਨ ਦੇ ਵਿੱਚ ਆਇਆ ਜਿਵੇਂ ਤੁਹਾਨੂੰ ਜਦੋਂ ਭਾਜਪਾ ਦੇ ਵਿੱਚ ਜ਼ਿਲ੍ਹਾ ਅਧਿਅਕਸ਼ ਸੀਗੇ, ਇਸ ਟਾਈਮ ਜਿਹੜਾ ਪੰਜਾਬ ਲੈਵਲ ਦੀ ਕਮੇਟੀ ਦੇ ਵਿੱਚ ਜਿਹੜਾ ਤੁਹਾਨੂੰ ਗਠਿਤ ਕੀਤਾ ਗਿਆ।
ਦੇਖੋ, ਹਜੇ ਜਦੋਂ ਹੋਣਾ ਹੈ, ਹਾਂ, ਮੈਨੂੰ ਬੋਲਿਆ ਜ਼ਰੂਰ ਗਿਆ ਹੈ, ਆਪਣੇ ਜਿਹੜੇ ਸਾਡੇ ਪਾਰਟੀ ਦੇ ਜਿਹੜੇ ਪ੍ਰਧਾਨ ਹੈਗੇ ਆ, ਸਾਡੇ ਮੈਂ ਕਹਾਂਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਵੱਲੋਂ ਮੈਨੂੰ ਕਿਹਾ ਗਿਆ ਹੈ ਕਿ ਤੁਹਾਨੂੰ ਅਸੀਂ ਪੰਜਾਬ ਦੀ ਜ਼ਿੰਮੇਵਾਰੀ ਦੇਣੀ ਹੈ। ਹੁਣ ਵੇਖਦੇ ਹਾਂ ਕਿਹੜੀ ਜ਼ਿੰਮੇਵਾਰੀ ਮਿਲਦੀ ਆ।
ਮੈਮ, ਐਸਾ ਕੀ ਜਿਹੜਾ ਆ ਪਾਰਟੀ ਜਿਹੜੇ ਹੈਗੇ ਆ ਆਪਣੇ ਕੰਮ ਵੀ ਕਰਦੀ, ਜਿਵੇਂ ਕਿ ਤੁਸੀਂ ਦਿੱਤਾ ਭਾਜਪਾ ਤੋਂ ਰਿਜ਼ਾਈਨ ਵੀ ਦੇ ਚੁੱਕੇ ਹੋ, ਕੀ ਭਾਜਪਾ ਅਧਿਕਾਰੀਆਂ ਦਾ ਜਾਂ ਕਿਸੇ ਵਰਕਰ ਦਾ ਜਾਂ ਲੀਡਰ ਦਾ ਤੁਹਾਨੂੰ ਫੋਨ ਕਾਲ ਨਹੀਂ ਆਈ ਉਸ ਤੋਂ ਬਾਅਦ?
ਨਹੀਂ, ਦੇਖੋ, ਫੋਨ ਕਾਲਸ ਤੋਂ ਜਿਹੜੇ ਲੀਡਰ ਨੂੰ ਆਪਣੇ ਅੱਛੇ ਕਾਰਜਕਰਤਾ ਦੀ ਮੈਂ ਕਹਾਂਗੀ ਜਾਂ ਆਪਣੇ, ਦੇਖੋ, ਸਾਡੇ ਭਾਜਪਾ 'ਚ ਹਰ ਕੋਈ ਕਾਰਜਕਰਤਾ ਤੇ ਲੀਡਰ ਹੈ। ਜਿਨ੍ਹਾਂ ਨੂੰ ਅੱਛੇ ਕਾਰਜਕਰਤਾ ਦੇ ਬਾਰੇ ਪਤਾ ਹੈਗਾ ਜਾਂ ਉਹਨਾਂ ਨੂੰ ਪਤਾ ਹੈ ਕਿ ਇਹ ਸਾਡੀ ਅੱਛੀ ਕਾਰਜਕਰਤਾ ਸੀ, ਉਹਨਾਂ ਨੂੰ ਅੱਜ ਵੀ ਦੁੱਖ ਹੈਗਾ ਤੇ ਉਹਨਾਂ ਦੇ ਫੋਨ ਆਏ ਹੈਗੇ ਆ। ਤੇ ਇਸ 'ਚ ਕੋਈ ਉਹ ਨਹੀਂ ਹੈ, ਉਹਨਾਂ ਦੇ ਫੋਨ ਆਏ ਆ ਮੈਨੂੰ, ਸਵੇਰੇ ਵੀ ਮੈਨੂੰ ਆਇਆ ਸੀ ਫੋਨ ਆਪਣੇ ਮਹਿਲਾ ਮੋਰਚਾ ਦੀ, ਤੋਂ ਉਹਨਾਂ ਨੇ ਦੁੱਖ ਕਹਿੰਦੇ ਮਾਫੀ ਚਾਹਾਂਗੀ, ਮੈਨੂੰ ਪਤਾ ਨਹੀਂ ਚੱਲਿਆ। ਚਲੋ, ਲੇਕਿਨ ਜੋ ਹੁੰਦਾ ਕਈ ਵਾਰ ਅੱਛੇ ਲਈ ਹੁੰਦਾ। ਮੈਂ ਸਟੈਂਡ ਲਿਆ ਕਿਉਂਕਿ ਮੈਂ ਕਰ ਨਹੀਂ ਸਕਦੀ ਸੀ, ਲੇਕਿਨ ਜਿਹੜੀ ਜ਼ਿਲ੍ਹੇ ਲੈਵਲ ਦੀ ਲੀਡਰਸ਼ਿਪ ਆ, ਇਹ ਕਦੀ ਵੀ ਮੈਨੂੰ ਲੱਗਦਾ ਇਹ ਬੁੱਕਤ ਨਹੀਂ ਪਾਉਂਦੀ ਆਪਣੇ ਕਾਰਜਕਰਤਾ ਦੀ। ਜਿਹੜੀ ਇੱਥੇ ਬੈਠੀ ਲੀਡਰਸ਼ਿਪ ਹੈ, ਜਿਹੜੇ ਆਪਣੇ ਆਪ ਨੂੰ ਬਹੁਤ ਵੱਡੀ ਲੀਡਰ ਮੰਨਦੀ ਹੈ, ਇਹ ਬੁੱਕਤ ਨਹੀਂ ਪਾਉਂਦੀ ਆਪਣੇ ਕਾਰਜਕਰਤਾ ਦੀ, ਤਾਂ ਹੀ ਉੱਪਰ ਤੱਕ ਗੱਲ ਨਹੀਂ ਪਹੁੰਚਦੀ ਹੈ।
ਮੈਮ, ਅਗਰ ਦੇਖਿਆ ਜਾਵੇ ਤੇ ਇੱਕ ਵਰਕਰ ਦੇ ਸਿਰ ਤੋਂ ਜਿਹੜਾ ਪਾਰਟੀ ਜਨਮ ਲੈਂਦੀ ਹੈ, ਵਰਕਰ ਅਗਰ ਮਿਹਨਤ ਕਰਦਾ ਤੇ ਵੋਟਰ ਦਾ ਜਿਹੜਾ ਆ ਉਹ ਵੋਟਰ ਦੀ ਸੂਚੀ ਨੂੰ ਜਾਰੀ ਕਰਕੇ ਔਰ ਵੋਟ ਬੈਂਕ ਕਰਕੇ ਜਿਹੜਾ ਲੀਡਰ ਨੂੰ ਖੜ੍ਹੇ ਕਰਦਾ ਔਰ ਪਾਰਟੀ ਦੀ ਜਿਹੜੀ ਆ ਬੁਨਿਆਦ ਇੱਕ ਵਰਕਰ ਦੇ ਸਿਰ 'ਤੇ ਟਿਕ ਜਾਂਦੀ। ਤੇ ਜਦੋਂ ਪਾਰਟੀ ਦੇ ਵਿੱਚ ਵਰਕਰ ਦੀ ਜਿਹੜੀ ਆ ਇਮੇਜ ਦੇਖੀ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਜਾਂ ਕੈਂਡੀਡੇਟ ਦੀ ਚੋਣ ਦੀ ਵਾਰੀ ਦੇਖੀ ਜਾਂਦੀ ਤਾਂ ਉਦੋਂ ਵਰਕਰ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਜਾਂਦਾ?
ਇਹੀ ਤਾਂ ਦੁੱਖ ਹੈ ਔਰ ਇਹਦੀ ਹੀ ਮੈਂ ਆਵਾਜ਼ ਚੱਕੀ ਆ। ਆਪਾਂ ਆਵਾਜ਼ ਚੱਕੀ ਸੀ ਗੱਲ ਦੀ ਕਿ ਇੱਕ ਕਾਰਜਕਰਤਾ ਨੂੰ ਸਿਰਫ ਇਸਤੇਮਾਲ ਕੀਤਾ ਜਾਂਦਾ ਹੈ। ਤੇ ਇਹ ਮੈਂ ਸੁਣਿਆ ਸੀ ਆਪਣੀ ਸ਼੍ਰੋਮਣੀ ਅਕਾਲੀ ਦਲ ਦੇ ਕਈ ਗੱਲਾਂ ਮੈਨੂੰ ਚੰਗੀਆਂ ਲੱਗੀ, ਜਦੋਂ ਮੈਂ ਹੁਣ ਮਿਲੀ ਵੀ ਹੈ, ਅਹੁਦੇਦਾਰਾਂ ਨਾਲ ਮਿਲੀ ਹੈਗੀ ਆ, ਤੇ ਉਹਨਾਂ ਦੀ ਮਤਲਬ ਬਹੁਤ ਕਈ ਗੱਲਾਂ ਉਹਨਾਂ ਦੇ ਮਤਲਬ ਸਿੰਸੀਅਰ ਤੇ ਸਿੰਸੀਅਰਿਟੀ ਹੈਗੀ ਇਸ ਪਾਰਟੀ 'ਚ। ਮੈਂ ਉੱਥੇ ਅਹੁਦੇਦਾਰ ਉਹ ਵੇਖੇ ਜਿਹੜੇ ਕੋਈ ਕਹਿੰਦਾ ਆਪਾਂ 67 ਤੋਂ ਹੈਗੇ ਆ, ਮਤਲਬ ਬਹੁਤ ਪੁਰਾਣੇ ਪੁਰਾਣੇ ਅਹੁਦੇਦਾਰ ਮਿਲੇ ਮੈਨੂੰ, ਬੜੇ ਖੁਸ਼। ਤੇ ਇੱਥੇ ਭਾਜਪਾ 'ਚ ਮੈਂ ਕਈ ਇੱਦਾਂ ਦੇ ਵਰਕਰ ਦੇਖੇ ਸੀ ਜਿਹੜੇ ਘਰਾਂ 'ਚ ਬੈਠੇ ਸੀ, ਸੀ ਬਹੁਤ ਪੁਰਾਣੇ ਉਹ ਵੀ, ਪਰ ਘਰਾਂ 'ਚ ਬੈਠੇ ਸੀ। ਕਈ ਮਹਿਲਾਵਾਂ ਨੂੰ ਜਿੱਦਾਂ ਮੈਂ ਵਾਪਸ ਲੈ ਕੇ ਆਈ ਸੀ, ਮਹਿਲਾਵਾਂ ਘਰ 'ਚ ਬਹਿ ਗਈਆਂ ਸੀ ਜਦੋਂ ਮੈਂ, ਤੇ ਬੜਾ ਡਿਫਰੈਂਸ ਹੈ। ਜੇ ਮੈਂ ਦੋਨੋਂ ਪਾਰਟੀ 'ਚ ਡਿਫਰੈਂਸ ਦੇਖਾਂ ਤਾਂ ਜ਼ਮੀਨ ਆਸਮਾਨ ਦਾ ਡਿਫਰੈਂਸ ਹੈ। ਇੱਕ ਪਾਰਟੀ ਆਪਣੇ ਵਰਕਰਾਂ ਨੂੰ ਬਹੁਤ ਜ਼ਿਆਦਾ ਰਿਸਪੈਕਟ ਤੇ ਇੱਜ਼ਤ ਦਿੰਦੀ ਹੈ, ਉਹ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ। ਤੇ ਇੱਕ ਪਾਰਟੀ ਇੱਦਾਂ ਦੀ ਹੈਗੀ ਹੈ ਇੱਥੇ ਪੰਜਾਬ 'ਚ, ਮੈਨੂੰ ਪੰਜਾਬ ਦੇ ਹਾਲਾਤ ਪਤਾ ਹੈ, ਪੰਜਾਬ 'ਚ ਕੰਮ ਕੀਤਾ, ਜਲੰਧਰ 'ਚ ਕੰਮ ਕੀਤਾ, ਜਿਹੜੀ ਆਪਣੇ ਵਰਕਰਾਂ ਨੂੰ, ਜੇ ਕਾਰਜਕਰਤਾ ਤੁਹਾਡਾ ਕੰਮ ਕਰਨ ਵਾਲਾ ਹੈ ਤਾਂ ਉਹਨੂੰ ਜ਼ੀਰੋ ਕਰਨ ਦੀ ਪੂਰੀ ਕੋਸ਼ਿਸ਼ ਕਰਦੀ ਹੈ, ਕਿੱਦਾਂ ਉਹਨੂੰ ਆਪਾਂ ਡਾਊਨ ਕਰੀਏ, ਕਿੱਦਾਂ ਉਹਨੂੰ ਜ਼ੀਰੋ ਕਰੀਏ, ਪੂਰੀ ਕੋਸ਼ਿਸ਼ ਕਰਦੀ ਹੈ। ਉਹ ਹੈਗੀ ਆ ਭਾਰਤੀ ਜਨਤਾ ਪਾਰਟੀ ਪੰਜਾਬ 'ਚ।
ਮੈਮ, ਅਗਰ ਦੇਖਿਆ ਜਾਵੇ ਤੇ ਜਿਵੇਂ ਭਾਜਪਾ ਦੇ ਵਿੱਚ ਜਦੋਂ ਤੁਸੀਂ ਰਿਜ਼ਾਈਨ ਦਿੱਤਾ, ਤੁਹਾਡੇ ਨਾਲ ਹੀ ਜਿਹੜੇ ਨੇ ਮਹਿਲਾ ਵਿੰਗ ਦੇ ਕਈ ਜਿਹੜੇ ਹੈਗੇ ਆ ਪ੍ਰਧਾਨ, ਚਾਹੇ ਉਹ ਵਾਰਡ ਨੰਬਰ 10 ਦੇ ਹੋਣ, ਚਾਹੇ ਮਹਿਲਾ ਮੰਡਲ 10 ਦੇ ਹੋਣ, ਚਾਹੇ ਕੋਈ ਹੋਰ ਮਹਿਲਾ ਵਿੰਗ ਦੇ ਵਿੱਚ ਕੰਮ ਕਰ ਚੁੱਕੀ ਲੇਡੀਜ਼ ਹੋਣ, ਉਹਨਾਂ ਨੇ ਵੀ ਨਾਲ ਹੀ ਤੁਹਾਡੇ ਜਿਹੜਾ ਉਹ ਰਿਜ਼ਾਈਨ ਦਿੱਤਾ, ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਐਕਚੁਅਲੀ ਜਦੋਂ ਮਤਲਬ ਦੇਖੋ ਕਿ ਸਭ ਦਾ ਜ਼ਮੀਰ ਆ, ਜਦੋਂ ਮੈਂ ਰਿਜ਼ਾਈਨ ਦਿੱਤਾ ਤਾਂ ਕਈਆਂ ਦਾ ਜ਼ਮੀਰ ਹੋਰ ਵੀ ਜਾਗਿਆ, ਠੀਕ ਹੈ। ਤੇ ਜਦੋਂ ਲੋਕਾਂ ਨੂੰ ਅੱਜ ਤੱਕ ਜਦੋਂ ਮੈਂ ਰਿਜ਼ਾਈਨ ਦਿੱਤਾ ਸੀ, ਉਹ ਸਮਝ ਨਹੀਂ ਪਾ ਰਹੇ ਸੀ, ਤੇ ਮੈਂ ਸਾਰੇ ਮੀਡੀਆ ਚੈਨਲਾਂ ਦਾ, ਜਿਨ੍ਹਾਂ ਨੇ ਮੇਰੀ ਗੱਲ ਨੂੰ ਅੱਗੇ ਤੱਕ ਪਹੁੰਚਾਇਆ, ਮੈਂ ਦਿਲੋਂ ਧੰਨਵਾਦ ਦਿੰਦੀ ਹਾਂ। ਤੁਹਾਡੇ ਰਾਹੀਂ ਮੈਂ ਆਪਾਂ ਮਤਲਬ ਮੇਰੀ ਫੀਲਿੰਗ ਨੂੰ, ਮੇਰੀ ਤਕਲੀਫ ਨੂੰ ਸਮਝ ਸਕੇ ਸਾਰੇ, ਤੇ ਉਹਨਾਂ ਨੇ ਮੇਰੇ ਲਈ ਬਹੁਤ ਜ਼ਿਆਦਾ ਮਤਲਬ
ਪਿਛਲੇ ਸਮੇਂ ਦੇ ਵਿੱਚ ਜਦੋਂ ਇੰਟਰਵਿਊ ਦੇ ਵਿੱਚ ਗੱਲ ਕੀਤੀ ਗਈ ਸੀ, ਤੁਸੀਂ ਇਹ ਗੱਲ ਕਹੀ ਸੀ ਵੀ ਜਲਦ ਹੀ ਜਿਹੜਾ ਆ ਡਿਸੀਜਨ ਜਿਹੜਾ ਇਸ ਚੀਜ਼ ਦਾ ਲਿੱਤਾ ਜਾਊਗਾ। ਉਸ ਤੋਂ ਬਾਅਦ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਸੀਂ ਜੁਆਇਨ ਕੀਤੀ ਆ, ਜੁਆਇਨਿੰਗ ਕਰ ਲਈ ਆ, ਉਸ ਤੋਂ ਬਾਅਦ ਜਿਹੜਾ ਹੈਗਾ ਤੇ ਇਹ ਵੀ ਤੁਸੀਂ ਮੀਡੀਆ ਦੇ ਚੈਨਲ ਦੇ ਮਾਧਿਅਮ ਰਾਹੀਂ ਕਿਹਾ ਸੀਗਾ ਵੀ ਜਦੋਂ ਵੀ ਕਿਤੇ ਸਮਾਂ ਆਏਗਾ ਤੇ ਤੁਹਾਡੇ ਨਾਲ ਜਿਹੜਾ ਆ ਸਨਮੁਖ ਹੋਇਆ ਜਾਏਗਾ, ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਦੇਖੋ, ਮੈਨੂੰ ਅੱਜ ਵੀ ਤੁਹਾਡੇ ਤੋਂ ਪਹਿਲੇ ਇੱਕ ਹੋਰ ਸਵਾਲ ਕੀਤਾ ਗਿਆ ਸੀ ਕਿ ਅਸੀਂ ਸੁਣਿਆ ਤੁਸੀਂ ਬਾਅਦ 'ਚ ਰਵਿਦਾਸੀ ਲਾ ਲਿਆ, ਕਹਿੰਦੇ ਆਪਣੇ ਨਾਮ ਦੇ ਵਿੱਚ ਰਵਿਦਾਸੀ ਲਾ ਲਿਆ, ਤੁਸੀਂ ਕਿਉਂ ਲਾਇਆ? ਤੇ ਮੈਂ ਇਹ ਕਹਿਣਾ ਚਾਹਾਂਗੀ, ਤੁਸੀਂ ਮੇਰੇ ਕੋਲ ਹਜੇ ਸਕਰੀਨਸ਼ਾਟ ਪਏ, ਤੁਸੀਂ ਕਹੋ ਤੁਹਾਨੂੰ ਦਿਖਾ ਦਿੰਦੀ, ਕਿਉਂਕਿ ਮੈਨੂੰ ਆਦਤ ਹੈ, ਕਈ ਵਾਰੀ ਮੈਂ ਆਪਣੀ ਪ੍ਰੋਫਾਈਲ ਦੀ ਸਕਰੀਨਸ਼ਾਟ ਲੈ ਕੇ ਸ਼ੇਅਰ ਕਰਦੀ ਸੀ, ਕੋਈ ਵਧੀਆ ਚੀਜ਼ ਮੈਨੂੰ ਲੱਗਦੀ ਸੀ। ਤੇ ਮੈਂ ਰਵਿਦਾਸੀ ਮੈਨੂੰ ਲਾਏ ਨੂੰ 1.5-2 ਮਹੀਨੇ ਹੋ ਗਏ। ਉਹ ਵੀ ਲਗਾਉਣ ਦਾ ਮੇਰਾ ਮੇਨ ਇੱਥੇ ਮੋਟੋ ਇਹ ਸੀ ਕਿ ਜਦ ਕਈ ਮੈਨੂੰ ਕਹਿੰਦੇ ਸੀ, ਪੁੱਛਦੇ ਸੀ ਕਿ ਤੁਸੀਂ ਰਾਜਪੂਤ ਹੋ? ਤੇ ਮੈਂ ਕਹਿੰਦੀ ਸੀ, ਹਾਂ, ਮੈਂ ਰਾਜਪੂਤ ਹਾਂ। ਬਟ ਅੱਛਾ ਤੁਸੀਂ ਇਹ, ਫਿਰ ਉਹ ਆਪਣੀ ਕਈ ਗੱਲਾਂ ਦੱਸਣਾ ਸ਼ੁਰੂ ਹੋ ਜਾਂਦੇ ਸੀ। ਮੈਂ ਕਹਿੰਦੀ ਸੀ, ਨਹੀਂ, ਆਪਾਂ ਰਵਿਦਾਸੀ ਹਾਂ। ਅੱਛਾ।
ਕੀ ਗੱਲ ਜੇ ਕਿਤੇ ਰਵਿਦਾਸੀਆ ਤੁਸੀਂ ਲਾ ਦਿੱਤਾ, ਤੁਸੀਂ ਆਪਣੇ ਨੇਮ ਦੇ ਮਗਰ ਲਾ ਦਿੱਤਾ ਆਰਤੀ ਰਾਜਪੂਤ ਰਵਿਦਾਸੀਆ, ਕਿਤੇ ਇਹੀ ਚੀਜ਼ ਦਾ ਵਿਤਕਰਾ ਤਾਂ ਨਹੀਂ ਸਾਹਮਣੇ ਆਇਆ?
ਜੇ ਮੈਂ ਫਲੈਸ਼ਬੈਕ 'ਤੇ ਜਾਵਾਂ ਤਾਂ ਕਿਤੇ ਮੈਨੂੰ ਲੱਗਦਾ ਇਹੀ ਹੋਇਆ। ਜਦੋਂ ਦਸੰਬਰ 'ਚ ਮੈਂ ਲੱਗੀ ਸੀ ਕੰਮ, ਤਾਂ ਮੈਂ ਉਦੋਂ ਤਾਂ ਖਿੱਚਿਆ ਪਿਆ ਸੀ। ਦੇਖਿਆ ਜਾਏ ਤਾਂ ਦਸੰਬਰ ਦਾ ਮੈਂ ਕੰਮ ਖਿੱਚਿਆ ਪਿਆ ਸੀ। ਪਰ ਇਹ ਜਿਹੜੇ ਮੈਨੂੰ ਪਹਿਲੇ ਮੈਨੂੰ ਇਹ ਲੱਗਦਾ ਰਿਹਾ ਕਿ ਸ਼ਾਇਦ ਮੈਂ ਟਿਕਟ ਮੰਗ ਲਈ ਹੈ ਤਾਂ ਇਹ ਤੰਗ ਕਰ ਰਹੇ ਮੈਨੂੰ। ਮੈਨੂੰ ਇਹ ਲੱਗ ਰਿਹਾ ਸੀ ਕਿਉਂਕਿ ਜਦੋਂ ਟਿਕਟ ਮੰਗੀ ਤਾਂ ਹੀ ਪਤਾ ਇਹਨਾਂ ਨੂੰ ਖੁੱਲ੍ਹ ਕੇ ਲੱਗਿਆ ਕਿ ਇਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ। ਇਹਨਾਂ ਨੇ ਮੈਨੂੰ ਸਵਾਲ ਕੀਤਾ ਕਿ ਤੁਸੀਂ ਪਹਿਲੇ ਨਹੀਂ ਦੱਸਿਆ ਕਿ ਤੁਸੀਂ ਐਸਸੀ ਹੋ? ਮੈਂ ਕਿਹਾ, ਤੁਸੀਂ ਪੁੱਛਿਆ ਨਹੀਂ, ਜੇ ਤੁਸੀਂ ਪੁੱਛਦੇ ਤਾਂ ਮੈਂ ਦੱਸ ਦਿੰਦੀ ਕਿ ਮੈਂ ਐਸਸੀ ਹਾਂ। ਮੈਂ ਉਹਨਾਂ ਨੂੰ ਫਿਰ ਕਿਹਾ, ਮੈਂ ਕਿਹਾ ਜਿਹਨਾਂ ਨੇ ਮੇਰੇ ਤੋਂ ਔਨਲਾਈਨ ਅਪਡੇਟ ਕੀਤੀ ਹੈ, ਮੈਂ ਕਿਹਾ ਤੁਸੀਂ ਉਹਨਾਂ ਨੂੰ ਪੁੱਛੋ। ਜਦੋਂ ਮੈਨੂੰ ਉਹਨਾਂ ਨੂੰ ਫੋਨ ਆਇਆ ਕਿ ਆਰਤੀ ਜੀ ਤੁਸੀਂ ਜਨਰਲ, ਮੈਂ ਕਿਹਾ ਨਹੀਂ, ਮੈਂ ਐਸਸੀ ਹਾਂ। ਜਿੱਥੇ ਦੱਸਣਾ ਸੀ ਉੱਥੇ ਮੈਂ ਦੱਸਤਾ। ਕੀ ਗੱਲ ਹੈ, ਮੈਂ ਇੱਥੇ ਕਿ ਜਦੋਂ ਅਸੀਂ ਪਾਰਟੀ ਜੁਆਇਨ ਕਰਦੇ ਆ, ਉਹਨਾਂ ਨੇ ਪੁੱਛਿਆ ਹੀ ਨਹੀਂ। ਬਲਕਿ ਸਾਡੇ ਇੱਕ ਸੀਨੀਅਰ ਲੀਡਰਸ਼ਿਪ ਸੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ, ਤੁਹਾਨੂੰ ਇਹ ਗੱਲ ਪਤਾ ਹੈ ਕਿ ਮੈਂ ਐਸਸੀ ਹਾਂ? ਤਾਂ ਉਹ ਮੈਨੂੰ ਇਹ ਗੱਲ ਕਹਿੰਦੇ ਕਿ ਆਰਤੀ ਜੀ, ਤੁਸੀਂ ਦੱਸਤਾ ਤਾਂ ਪਤਾ ਲੱਗ ਗਿਆ।
ਮੈਂ ਕਿਹਾ ਦੱਸਤਾ, ਮੈਂ ਕਿਹਾ ਮੈਂ ਇਸੀ ਕਰਕੇ, ਮਤਲਬ ਜਦੋਂ ਮੈਂ ਗੱਲ ਕੀਤੀ ਸੀ ਕਿ ਮੈਂ ਲੜਨਾ ਚਾਹੁੰਦੀ ਹਾਂ, ਤਾਂ ਮੈਨੂੰ ਸਾਡੇ ਜਲੰਧਰ ਦੀ ਲੀਡਰਸ਼ਿਪ ਤੋਂ ਕਿਹਾ ਗਿਆ ਸੀ ਕਿ ਇਹ ਤਾਂ ਰਿਜ਼ਰਵ ਸੀਟ ਆ। ਇਹਨਾਂ ਦਾ ਇਹ ਸਵਾਲ ਹੈ ਰਿਜ਼ਰਵ, ਤੇ ਮੈਂ ਕਿਹਾ ਮੈਂ ਵੀ ਤਾਂ ਰਿਜ਼ਰਵ 'ਚ ਹੀ ਆਉਂਦੀ ਹਾਂ। ਮੈਂ ਕਿਹਾ ਮੈਂ ਐਸਸੀ ਹਾਂ। ਕਹਿੰਦੇ ਨਹੀਂ, ਤੁਸੀਂ ਰਾਜਪੂਤ ਨਹੀਂ ਹੋ? ਮੈਂ ਕਿਹਾ ਨਹੀਂ, ਮੈਂ ਤਾਂ ਐਸਸੀ, ਰਾਜਪੂਤ ਅਸੀਂ ਗੋਤਰ ਲਾਇਆ ਹੋਇਆ ਆਪਣਾ, ਅਸੀਂ ਰਵਿਦਾਸੀ ਹੈਗੇ, ਹਸਬੈਂਡ ਡਰੋਚ ਆ। ਮੈਂ ਕਿਹਾ ਮੇਰੇ ਤੇ ਮੈਂ ਕਿਹਾ ਤੁਹਾਨੂੰ ਪਤਾ ਨਹੀਂ ਸੀ? ਕਹਿੰਦੇ ਨਹੀਂ, ਆਪਾਂ ਤੁਹਾਨੂੰ ਰਾਜਪੂਤ ਹੀ ਸਮਝਦੇ ਰਹੇ। ਤੇ ਮੈਨੂੰ ਲੱਗਦਾ ਇਹਨਾਂ ਨੇ ਰਾਜਪੂਤ ਸਮਝਦੇ ਹੋਏ ਮੈਨੂੰ ਪ੍ਰਧਾਨ ਲਾਤਾ ਸੀ। ਜਦ ਇਹਨਾਂ ਨੂੰ ਪਤਾ ਲੱਗਿਆ ਮੈਂ ਐਸਸੀ ਹਾਂ, ਇਹ ਸ਼ੌਕਡ ਹੋ ਗਏ ਕਿ ਇਹ ਕੀ ਹੋ ਗਿਆ, ਅੱਜ ਤੱਕ ਅਸੀਂ ਕਦੀ ਐਸਸੀ ਮਹਿਲਾ ਕੋਈ ਪ੍ਰਧਾਨ ਨਹੀਂ ਲਾਈ। ਅੱਜ ਤੋਂ ਪਹਿਲਾਂ ਤਾਂ ਅਸੀਂ ਜਿੰਨੀ ਵੀ ਸੀ ਸ਼ਰਮਾ, ਵੇਦ, ਇਹ ਇਹਨਾਂ ਨੇ ਪ੍ਰਧਾਨ ਲਾਈ ਸੀ।
ਲਗਾਤਾਰ ਸਾਲ ਤੋਂ ਡੇਢ ਸਾਲ ਤਕਰੀਬਨ ਤੁਸੀਂ ਪਾਰਟੀ ਦੇ ਵਿੱਚ ਕੰਮ ਕੀਤਾ। ਜਦੋਂ ਪਾਰਟੀ ਦੇ ਵਿੱਚ ਕੰਮ ਦੀ ਵਾਰੀ ਆਉਂਦੀ ਹੈ ਤੇ ਆਰਤੀ ਰਾਜਪੂਤ ਨੂੰ ਚੇਤਾ ਕੀਤਾ ਜਾਂਦਾ, ਤੇ ਜਦੋਂ ਫਿਰ ਉਹਨਾਂ ਨੇ ਗੋਤਰ ਮਗਰ ਲਾ ਦਿੱਤਾ ਆ ਰਵਿਦਾਸੀਆ, ਆਰਤੀ ਰਾਜਪੂਤ ਰਵਿਦਾਸੀਆ, ਤੇ ਉਦੋਂ ਹੀ ਕਿਉਂ ਰਿਜ਼ਾਈਨ ਜਿਹੜਾ ਦਿੱਤਾ ਗਿਆ?
ਪਰੇਸ਼ਾਨ ਵੀ ਉਦੋਂ ਕਰਨਾ ਸ਼ੁਰੂ ਕਰ ਦਿੱਤਾ ਨਾ ਇਹਨਾਂ ਨੇ। ਔਰ ਦੇਖੋ, ਇਸ ਚੀਜ਼ ਨੂੰ ਮੈਂ ਤਾਂ ਮੰਨਦੀ ਹਾਂ, ਇਹ ਚੀਜ਼ ਮੈਂ ਬਿਨਾਂ ਲੌਜਿਕ ਦੇ ਗੱਲ ਨਹੀਂ ਕਰਦੀ। ਤੁਸੀਂ ਖੁਦ, ਮੈਂ ਜਨਤਾ ਨੂੰ ਪੁੱਛਦੀ ਹਾਂ ਕਿ ਇੱਦਾਂ ਦੀ ਕੀ ਗੱਲ ਸੀ ਜਿਹੜੀ ਇਹਨਾਂ ਨੇ 2 ਘੰਟੇ 'ਚ ਪ੍ਰਧਾਨ ਲਾਈ ਚੌਹਾਨ, ਸ਼ਮਾ ਚੌਹਾਨ। ਨਾਮ ਦੇਖੋ ਤੁਸੀਂ ਚੌਹਾਨ, ਸਰਨੇਮ ਜ਼ਰੂਰ ਦੇਖਿਓ। ਮੈਂ ਜਨਤਾ ਨੂੰ ਕਹਿਣਾ ਚਾਹੁੰਦੀ ਹਾਂ, ਬੇਵਕੂਫ ਬਣਾਉਂਦੇ ਸਾਨੂੰ ਇਹ। ਇਹ ਜਾਤੀਵਾਦ ਇਹਨਾਂ ਨੇ ਕਦੀ ਖਤਮ ਹੋਣ ਨਹੀਂ ਦੇਣਾ, ਕਦੀ ਨਹੀਂ ਹੋਣ ਦੇਣਾ। ਬਾਬਾ ਸਾਹਿਬ ਦੀ ਕੁਰਬਾਨੀ ਵਿਅਰਥ ਹੈ, ਇਹ ਸਿਰਫ ਗੱਲਾਂ ਹੀ ਆ। ਅਸੀਂ ਜਿੰਨੇ ਮਰਜ਼ੀ ਐਜੂਕੇਟਿਡ ਹੋ ਜਾਈਏ, ਜਿੰਨੇ ਮਰਜ਼ੀ ਅੱਗੇ ਵਧ ਜਾਈਏ, ਜਿੰਨੇ ਮਰਜ਼ੀ ਅਸੀਂ ਜੋ ਮਰਜ਼ੀ ਅਸੀਂ ਕਰ ਲਈਏ, ਲੇਕਿਨ ਇਹ ਸਾਡੇ ਲਈ ਹਰ, ਮਤਲਬ ਸ਼ੁਰੂ ਤੋਂ ਲੱਗੀ ਆਈ ਹੈ ਸਟੈਂਪ ਕਿ ਅਸੀਂ ਐਸਸੀ ਸਮਾਜ ਤੋਂ ਆ। ਇਹ ਸਾਡੀ ਗਲਤੀ ਆ, ਸਾਡੀ ਗਲਤੀ ਆ। ਤੇ ਮੈਂ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੂੰ ਪਤਾ ਹੈ ਕਿ ਮੈਂ ਐਸਸੀ ਸਮਾਜ ਤੋਂ ਹਾਂ, ਫਿਰ ਵੀ ਉਹਨਾਂ ਨੇ ਮੈਨੂੰ ਮਾਣ ਬਖਸ਼ਿਆ। ਲੇਕਿਨ ਇਸ ਭਾਜਪਾ ਨੇ ਮੇਰਾ ਨਿਰਾਦਰ ਕੀਤਾ। ਮੈਂ
ਸੋ ਦੇਖ ਸਕਦੇ ਹੋ ਤੁਸੀਂ Total India News ਤੇ ਆਰਤੀ ਰਾਜਪੂਤ ਰਵਿਦਾਸੀਆ, ਉਹਨਾਂ ਦੇ ਨਾਲ ਜਿਹੜੀ ਵਿਚਾਰਕ ਸਾਂਝ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ ਤੇ ਉਹਨਾਂ ਨੇ ਜਿਹੜੀਆਂ ਭਾਜਪਾ ਦੇ ਵਿੱਚ ਜਿਹੜਾ ਉਹਨਾਂ ਦੇ ਨਾਲ ਜਿਹੜਾ ਵਿਤਕਰਾ ਕੀਤਾ ਗਿਆ, ਉਹਨਾਂ ਨੂੰ ਦੇਖਦੇ ਹੋਏ ਜਿਹੜਾ ਉਹਨਾਂ ਵੱਲੋਂ ਜਿਹੜਾ ਭਾਜਪਾ ਤੋਂ ਰਿਜ਼ਾਈਨ ਦਿੱਤਾ ਗਿਆ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਸ਼ਾਮਲ ਹੋਏ ਆ, ਪਰਿਵਾਰਕ ਦੇ ਮੈਂਬਰ ਬਣੇ ਆ। ਔਰ ਉਹਨਾਂ ਦੇ ਪੁੱਛਿਆ ਗਿਆ ਤੇ ਇਹੀ ਗੱਲ ਕਹੀ ਗਈ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਦੇਖਦੇ ਹੋਏ ਜਿਹੜਾ ਉਹਨਾਂ ਦੇ ਵਿੱਚ ਉਹ ਸ਼ਾਮਲ ਹੋਏ ਆ। ਤੇ ਜਿਹੜਾ ਹੈਗਾ ਆ, ਅਸੀਂ ਜੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਆ, ਆਰਤੀ ਰਾਜਪੂਤ ਰਵਿਦਾਸੀਆ ਉਹਨਾਂ ਦੇ ਨਾਲ ਜਿਹੜੀ ਕੀਤੀ ਗਈ ਆ ਔਰ ਉਹਨਾਂ ਵੱਲੋਂ ਜਿਹੜਾ ਆ ਆਪਣਾ ਜਿਹੜਾ ਆ ਉਹ ਵੀ ਪੱਖ ਰੱਖਿਆ ਗਿਆ ਆ ਵੀ ਜਿਹੜਾ ਹੈਗਾ ਆ ਵੀ ਜਾਤੀਵਾਦ ਦਾ ਵਿਤਕਰਾ ਕਾਰਨ ਜਿਹੜਾ ਆ ਮੈਨੂੰ ਜਿਹੜਾ ਆ 2 ਘੰਟੇ ਵੀ ਜਿਹੜਾ ਆ ਭਾਜਪਾ ਜਿਹੜੀ ਉਹ ਬਰਦਾਸ਼ਤ ਨਹੀਂ ਕਰ ਸਕੀ। ਮੇਰੇ ਰਿਜ਼ਾਈਨ ਦੇਣ ਤੋਂ ਬਾਅਦ ਹੀ ਜਿਹੜਾ ਆ ਨਵੇਂ ਚਿਹਰੇ ਨੂੰ ਨਿਯੁਕਤ ਕੀਤਾ ਗਿਆ। ਤੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸਰਬ ਸਾਂਝਤਾ ਦਾ ਜਿਹੜਾ ਸੁਨੇਹਾ ਦਿੰਦੀ ਹੋਈ ਉਹਨਾਂ ਜਿਹੜਾ ਐਸਸੀ ਵਰਗ ਨੂੰ ਜਿਹੜਾ ਉਹ ਗਲ ਲਾਇਆ। ਦੇਖ ਸਕਦੇ ਹੋ ਤੁਸੀਂ Total India News ਤੇ ਤਸਵੀਰਾਂ, ਆਰਤੀ ਰਾਜਪੂਤ ਦੇ ਨਾਲ ਜਿਹੜੀ ਆ ਵਿਚਾਰਕ ਸਾਂਝ ਕੀਤੀ ਗਈ ਆ। ਔਰ ਦੇਖ ਸਕਦੇ ਹੋ ਮੇਰੇ ਨਾਲ ਕੈਮਰਾਮੈਨ ਨੇ ਰਾਹੁਲ ਸ਼ਰਮਾ, ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਰਵੀ ਜੱਸੀ। ਮੈਮ, ਤੁਹਾਡਾ ਸਾਡੇ ਚੈਨਲ ਦੇ ਮਾਧਿਅਮ ਤੇ ਜੁੜਨ ਤੇ ਬਹੁਤ ਬਹੁਤ ਧੰਨਵਾਦ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਤੇ ਸਾਡੇ ਚੈਨਲ ਵੱਲੋਂ ਬਹੁਤ ਬਹੁਤ ਵਧਾਈ।